ਜੀ ਦੋਸਤੋ, ਇੱਕ ਝੋਟੀ ਅੱਜ ਆਪਣੀ ਸ਼ਾਹਕੋਟ ਮਲਸੀਆਂ ਗਈ ਆ, ਜਿਹੜੀ ਪਲੂਣ ਕੱਟੀ ਦੀ ਮੈਂ ਵੀਡੀਓ ਪਾਈ ਸੀ, ਪਹਿਲਾ ਸੂਆ। ਤੇ ਦੋ ਝੋਟੀਆਂ ਆਹ ਆਪਣਾ ਨਾਲ ਪਿੰਡ ਆ ਜਸਪਾਲ ਵਾਂਗਰ, ਇਹ ਬਾਈ ਹੁਣ ਸਾਈ ਦੇ ਗਏ। ਸਵੇਰੇ ਇਹ ਆਪਾਂ ਭਰੇ ਚੱਡੇ ਭੇਜਣੀਆਂ ਨੇ। ਬਾਕੀ ਤੁਸੀਂ ਦੇਖੋ, ਜਿੱਦਾਂ ਸਾਡੇ ਤੇ ਵਿਸ਼ਵਾਸ ਕਰਦੇ ਹੋ, ਆਪਾਂ ਕਦੇ ਵਿਸ਼ਵਾਸ ਨਹੀਂ ਟੁੱਟਣ ਦਿਆਂਗੇ। ਬਾਈ ਨੇ ਸਾਨੂੰ ਆ ਕੇ ਕਿਹਾ ਵੀ ਬਾਈ ਰੇਟ ਕੀ ਆ, ਜੋ ਅਸੀਂ ਰੇਟ ਦੱਸਿਆ ਉਹ ਰੇਟ ਦੇ ਹਿਸਾਬ ਨਾਲ ਬਾਈ ਸਾਈ ਫੜਾ ਗਿਆ। ਦੇਖੋ ਪ੍ਰਮਾਤਮਾ ਦੀ ਕਿੰਨੀ ਕਿਰਪਾ, ਸਾਡਾ ਕੋਈ ਚੰਗਾ ਕਰਿਆ ਹੈ ਜਿਹੜਾ ਤੁਸੀਂ ਸਾਡੇ ਤੇ ਇੰਨਾ ਵਿਸ਼ਵਾਸ ਕਰਦੇ ਹੋ। ਆਪਾਂ ਕਦੇ ਨਹੀਂ ਟੁੱਟਣ ਦੇਵਾਂਗੇ, ਕਿਉਂਕਿ ਪੈਸਾ ਜ਼ਿੰਦਗੀ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ, ਤੰਦਰੁਸਤੀ, ਵਿਸ਼ਵਾਸ ਇਹ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਹੁੰਦਾ, ਨਹੀਂ ਕੋਈ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ। ਦੇਖੋ ਕਿੱਥੋਂ ਕਿੱਥੋਂ ਆ ਕੇ ਕਹਾ ਸੋਸ਼ਲ ਮੀਡੀਆ ਰਾਹੀਂ ਜਿਹੜਾ ਤੁਸੀਂ ਸਾਡੇ ਤੇ ਵਿਸ਼ਵਾਸ ਕਰਦੇ ਹੋ, ਇਹ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਟੁੱਟਣ ਦੇਵਾਂਗੇ। ਜੋ ਤੁਹਾਨੂੰ ਗੱਲਬਾਤ ਕਹਿੰਦੇ ਆ ਵੀਡੀਓ ਤੇ, ਜਿੰਨਾ ਦੁੱਧ ਆ, ਜੋ ਵੀ ਕੋਈ ਨੁਕਸ ਹੋਊ, ਘਾਟ ਵਾਧ ਹੋਊ, ਤਾਂ ਸਾਡੀ ਜ਼ਿੰਮੇਵਾਰੀ ਆ। ਜੇ ਬਾਈ ਨੇ ਸਾਡੇ ਤੇ ਵਿਸ਼ਵਾਸ ਕੀਤਾ, ਮੈਂ ਬਾਈ ਨੂੰ ਇਹੀ ਗੱਲ ਕਹੀ ਆ ਵੀ ਜੇ ਕੋਈ ਨੁਕਸ ਹੋਇਆ ਬਾਈ ਤਾਂ ਮੱਝ ਵਾਪਸ ਕਰ ਦੀ, ਕਿਉਂਕਿ ਆਪਾਂ ਜਦੋਂ ਉੱਥੋਂ ਕੋਈ ਵੀ ਝੋਟੀ ਲੈਂਦੇ ਆ, ਜੇ ਕੋਈ ਉਹਦੇ ਵਿੱਚ ਨੁਕਸ ਨਿਕਲਿਆ ਆ ਤਾਂ ਆਪਾਂ ਇਹ ਕੰਮ ਨਹੀਂ ਰੱਖਦੇ। ਜੇ ਆਪਾਂ ਅੱਜ ਜੋ ਰੇਟ ਸੌਦਾ ਕਰ ਲਿਆ, ਨੁਕਸ ਪੈਣ ਤੋਂ ਬਾਅਦ ਕੋਈ ਕਹੇ ਵੀ ਘਟਾ ਕੇ ਰੇਟ ਲੈ ਲਾ, ਨਾ ਆਪਾਂ ਉਹ ਝੋਟੀ ਲੈ ਕੇ ਆਉਂਦੇ ਆ, ਨਾ ਆਪਾਂ ਉਰੇ ਲਿਆ ਕੇ ਸੇਲ ਕਰਨੀ ਆ, ਕਿਉਂਕਿ ਆਪਾਂ ਤਕਰੀਬਨ ਸਾਡਾ ਸਵਾ ਤੋਂ ਪੌਣੇ ਇੱਕ ਦੋ ਲੱਖ ਤੱਕ ਦਾ ਜਿਹੜਾ ਟਾਰਗੇਟ ਆ, ਇੰਨੇ ਕੁ ਰੇਟ ਦੀਆਂ ਆਪਣੇ ਕੋਲੇ ਮੱਝਾਂ ਹੁੰਦੀਆਂ ਨੇ। ਪੈਸੇ ਵੀ ਲਾ ਕੇ ਮੁੜ ਕੇ ਅਸੀਂ ਤੁਹਾਨੂੰ ਉਰੇ ਸਫਾਈਆਂ ਦੇਈ ਜਾਈਏ, ਕਿਉਂਕਿ ਜਿਹੜੀ ਚੋਰੀ ਆ ਇਹ ਕਦੇ ਗੁੱਝੀ ਨਹੀਂ ਰਹਿੰਦੀ। ਜਿਹੜਾ ਨੁਕਸ ਹੋਊਗਾ ਇੱਥੋਂ ਅਸੀਂ ਕੋਈ ਸਫਾਈ ਦੇ ਕੇ ਤੁਹਾਨੂੰ ਬੇਈਮਾਨੀ ਠੱਗੀ ਕਰਕੇ ਤੋਰ ਵੀ ਦੇਵਾਂਗੇ, ਤਾਂ ਉਹ ਜਦੋਂ ਤੁਸੀਂ ਘਰੇ ਜਾਣਾ ਸਾਹਮਣੇ ਆ ਜਾਣਾ ਵਾ। ਇਸੇ ਕਰਕੇ ਅਸੀਂ ਗਾਰੰਟੀ ਲੈਂਦੇ ਹੁੰਦੇ ਆ। ਦੇਖੋ ਜਿਹੜਾ ਦੁੱਧ ਆ ਉਹ ਤਾਂ ਅਸੀਂ ਉਰੇ ਚਵਾ ਕੇ ਦੋ ਡੰਗ ਚੋਲੋ, ਚਾਰ ਡੰਗ ਚੋਲੋ, ਕਿਉਂਕਿ ਘਰੇ ਜਾ ਕੇ ਕੋਈ ਬੰਦਾ ਸੇਵਾ ਨਾ ਕਰੇ, ਕੋਈ ਘਟ ਗਈ, ਕੋਈ ਓਪਰਾ ਮੰਨ ਗਈ, ਉਹ ਗੱਲ ਜੁਦਾ ਵਾ। ਬਾਕੀ ਕੋਈ ਨੁਕਸ ਹੋਵੇ ਉਹਦੀ ਸਾਡੀ ਅਗਲੇ ਦੇ ਘਰ ਤੱਕ ਦੀ ਵੀ ਗਾਰੰਟੀ ਆ। ਤਕਰੀਬਨ ਬਿਨਾਂ ਚੋਏ ਝੋਟੀਆਂ ਜਾਂਦੀਆਂ ਨੇ ਇੱਥੋਂ ਆਪਣੀਆਂ, ਬਹੁਤ ਘੱਟ ਦੋ ਡੰਗ ਚੋ ਕੇ ਲੈ ਕੇ ਜਾਂਦੇ ਆ। ਪਹਿਲੀ ਵਾਰੀ ਚੈਨਲ ਤੇ ਆਏ ਹੋ ਤਾਂ ਫੋਲੋ ਕਰ ਲਿਓ।